ਹਰਪ੍ਰੀਤ ਸ਼ੁਕਲਾ ਜੀ ਕੀ ਕਹਿ ਰਹੇ ਆ, ਉਹਦਾ ਕੋਈ ਮਾਇਨਾ ਨਹੀਂ ਹੈ, ਕਿਉਂਕਿ ਜਿਹੜਾ ਉਹਨਾਂ ਦਾ ਪ੍ਰਧਾਨ ਸਾਹਿਬ ਨੇ, ਅਮਨ ਅਰੋੜਾ ਸਾਹਿਬ, ਉਹ ਬਹੁਤ ਕੁਝ ਕਹਿ ਰਹੇ ਆ ਕਿ ਹਾਂ, Security ਵਿਡਰਾਅ ਕਰਤੀ ਗਈ। ਔਰ ਕਹਿੰਦਾ ਜੀ ਇੱਕ ਵਿਡਰਾਅ, ਜਿਹੜੇ ਬੰਦੇ ਤੇ ਨਸ਼ੇ ਦੇ ਆਰੋਪ ਹੋਣ, ਉਹਨੂੰ ਪ੍ਰਧਾਨ ਮੰਤਰੀ ਲੈਵਲ ਦੀ Security ਕਿਉਂ? ਸਵਾਤੀ ਮਾਲੀਵਾਲ ਜੀ, ਉਹਨਾਂ ਨਾਲ ਵੈਭਵ ਕੁਮਾਰ ਨੇ ਜੋ ਕੀਤਾ ਤੇ ਉਹਨੂੰ Z+ Security ਦੇਣ ਦਾ ਕੀ ਪੈਮਾਨਾ ਜੀ? ਭੈੜੇ ਭੈੜੇ ਯਾਰ ਮੇਰੀ ਫੱਤੋ ਦੇ, ਮੈਂ ਤਾਂ ਇਹੀ ਕਹਿ ਸਕਦਾ। ਉਹ 2.5 ਸਾਲ ਅੰਦਰ ਰਹਿ ਕੇ ਆਇਆ। ਇਹ ਕੁਝ ਬੰਦੇ ਕਮਾਂਡੈਂਟ ਦੇ ਸੀ ਤੇ ਕੁਝ ਬੰਦੇ ਨੇ ਜ਼ਿਲ੍ਹੇ ਦੇ। ਹੁਣ ਜ਼ਿਲ੍ਹੇ ਤੇ ਹਲੇ ਗਾਰਡ ਲੱਗੀ, ਇੱਥੋਂ ਦੀ ਗਾਰਡ ਰਿਮੂਵਡ ਹੈ। ਆ ਗਾਰਡ ਇੱਥੇ ਹੈ ਕੋਈ ਨਹੀਂ। ਇਹ ਮੇਰੇ ਵਾਈਫ ਦੇ ਗਨਮੈਨ ਜ਼ਰੂਰ ਇੱਥੇ ਦੋ ਤਿੰਨ, ਕਿਉਂਕਿ ਐਜ਼ ਐਮਐਲਏ ਉਹਨਾਂ ਕੋਲ ਜਿਹੜੇ ਹੋਣੇ ਆ, ਉਹ ਹੈਗੇ। ਕਈ ਗੱਲਾਂ ਨੇ ਔਰ ਮੈਂ ਬੈਟਰ ਹੈ ਕਿ ਮੈਂ ਬਹਿ ਕੇ ਆਰਾਮ ਨਾਲ ਤੁਹਾਡੇ ਨਾਲ ਗੱਲ ਕਰੂੰਗਾ। ਹਰਪ੍ਰੀਤ ਸ਼ੁਕਲਾ ਜੀ ਕੀ ਕਹਿ ਰਹੇ ਆ, ਉਹਦਾ ਕੋਈ ਮਾਇਨਾ ਨਹੀਂ ਹੈ, ਕਿਉਂਕਿ ਜਿਹੜਾ ਉਹਨਾਂ ਦਾ ਪ੍ਰਧਾਨ ਸਾਹਿਬ ਨੇ, ਅਮਨ ਅਰੋੜਾ ਸਾਹਿਬ, ਉਹ ਬਹੁਤ ਕੁਝ ਕਹਿ ਰਹੇ ਆ। ਔਰ Security ਇੱਕ ਪੋਲੀਟੀਕਲ ਵਿਸ਼ਾ ਹੈ aam aadmi party ਦੀ ਸਰਕਾਰ 'ਚ। ਇਹ ਸਿੱਧੂ ਮੂਸੇਵਾਲੇ ਕੇਸ 'ਚੋਂ ਵੀ ਬੜਾ ਕਲੀਅਰ ਹੈ। ਹਰਪ੍ਰੀਤ ਸ਼ੁਕਲਾ ਜੀ ਨੂੰ ਤਾਂ ਸਤਿਕਾਰਯੋਗ ਨੇ, I have lot of respect for him, ਮਗਰ ਕਿਤੇ ਨਾ ਕਿਤੇ ਨਾ ਜੀ ਅੱਜ ਜੋ ਹਾਲਾਤ ਸਰਕਾਰ 'ਚ ਬਣ ਗਏ ਆ, ਰੀੜ੍ਹ ਦੀ ਹੱਡੀ ਕਈ ਅਫਸਰਾਂ ਦੀ ਕਮਜ਼ੋਰ ਹੋ ਗਈ ਆ ਔਰ ਇੱਕ ਬਦਲੀ ਕਾਰਨ ਬਣ ਗਿਆ। ਹਰਪ੍ਰੀਤ ਸ਼ੁਕਲਾ ਦੀ ਗੱਲ ਦਾ ਮੈਂ ਤਾਂ ਤਵੱਜੋ ਨਹੀਂ ਲੈ ਰਿਹਾ, ਨੋਟਿਸ ਨਹੀਂ ਲੈ ਰਿਹਾ, ਕਿਉਂਕਿ ਅਮਨ ਅਰੋੜਾ ਸਾਹਿਬ ਸਭ ਕੁਝ ਹੀ ਬੋਲ ਰਹੇ, ਪਾਰਟੀ ਦੇ ਪ੍ਰਧਾਨ ਹੈ, ਕਹਿ ਰਹੇ ਆ ਕਿ ਹਾਂ, Security ਵਿਡਰਾਅ ਕਰਤੀ ਗਈ। ਔਰ ਕਹਿੰਦਾ ਜੀ ਇੱਕ ਵਿਡਰਾਅ, ਜਿਹੜੇ ਬੰਦੇ ਤੇ ਨਸ਼ੇ ਦੇ ਆਰੋਪ ਹੋਣ, ਉਹਨੂੰ ਪ੍ਰਧਾਨ ਮੰਤਰੀ ਲੈਵਲ ਦੀ Security ਕਿਉਂ? ਤੇ ਮੇਰਾ ਅਮਨ ਅਰੋੜਾ ਸਾਹਿਬ ਨੂੰ ਸਿੱਧਾ ਸਵਾਲ ਪੁੱਛ ਲਿਓ, ਅਮਨ ਅਰੋੜਾ ਜੀ, ਇਹ 3 ਸਾਲ ਲੱਗ ਗਏ ਤੁਹਾਨੂੰ ਇਹ ਫੈਸਲੇ ਤੇ ਪਹੁੰਚਦਿਆਂ ਪਹੁੰਚਦੇ? ਔਰ ਫਿਰ ਮੇਰਾ ਸਵਾਲ ਦਾ ਜਵਾਬ ਦੇ ਦਿਓ, ਜਿਹਨੇ ਇੱਕ ਧੀ ਭੈਣ ਨਾਲ ਮਿਸਬਿਹੇਵ ਕੀਤਾ ਹੋਵੇ, ਉਹਦੀ ਇੱਜ਼ਤ ਨੂੰ ਤਾਰ-ਤਾਰ ਕਰਨ ਦੀ ਕੋਸ਼ਿਸ਼ ਕੀਤੀ ਹੋਵੇ, ਉਹ ਉਤੋਂ ਦੀ ਆਨਰੇਬਲ ਐਮਪੀ ਹੋਵੇ ਸਵਾਤੀ ਮਾਲੀਵਾਲ ਜੀ, ਉਹਨਾਂ ਨਾਲ ਵੈਭਵ ਕੁਮਾਰ ਨੇ ਜੋ ਕੀਤਾ ਤੇ ਉਹਨੂੰ Z+ Security ਦੇਣ ਦਾ ਕੀ ਪੈਮਾਨਾ ਜੀ?
ਲਿਕਰ ਸਕੈਮ ਦੇ ਵੀ ਇਲਜ਼ਾਮ।
ਮੈਂ ਆ ਰਿਹਾ ਜੀ, ਆ ਰਿਹਾ। ਅਗਲੀ ਗੱਲ, ਲਿਕਰ ਸਕੈਮ 'ਚ ਉਹ ਅੰਦਰ ਰਹਿ ਕੇ ਆਏ ਆ। ਆਨਰੇਬਲ ਕੋਰਟ ਨੇ ਆਰਡਰ ਦਿੱਤੇ ਆ ਕਿ ਇਹ ਬੰਦਾ ਐਡਾ ਖਤਰਨਾਕ ਹੈ, ਇਹਨੂੰ ਨਾ ਸੀਐਮ ਹਾਊਸ ਵੜਨ ਦੇਣਾ ਚਾਹੀਦਾ ਦਿੱਲੀ 'ਚ ਤੇ ਨਾ ਸੈਕਟਰੀਏਟ ਦੇਣਾ ਚਾਹੀਦਾ। ਬੰਦਾ ਉਹ ਦਿੱਲੀ ਦਾ ਬਸ਼ਿੰਦਾ ਤੇ Security ਉਹਨੂੰ Punjab ਵਾਲੇ ਦੇ ਰਹੇ, ਕੀ ਕਾਰਨ ਹੈ? ਅਮਨ ਅਰੋੜਾ ਸਾਹਿਬ, ਜ਼ਰੂਰ ਦੱਸਿਓ। ਦੂਜਾ, ਵਿਜੇ ਨਾਇਰ, ਗੋਆ 'ਚ ਇੱਕ ਕੇਸ ਬਣਿਆ ਇਹਦੇ ਤੇ, ਔਰ ਉਸ ਵੇਲੇ ਵੀ ਕੁਝ ਇਹੋ ਜਿਹਾ ਹੀ ਕੇਸ ਬਣਿਆ ਜਿਹੇ ਜਿਹਾ ਵੈਭਵ ਕੁਮਾਰ ਦਾ। ਮਾੜੇ ਭੈੜੇ -ਭੈੜੇ ਯਾਰ ਮੇਰੀ ਫ਼ੱਤੋ ਦੇ, ਮੈਂ ਤਾਂ ਇਹੀ ਕਹਿ ਸਕਦਾ। ਉਹ 2.5 ਸਾਲ ਅੰਦਰ ਰਹਿ ਕੇ ਆਇਆ, ਨਾਲ ਹੀ ਕੇਜਰੀਵਾਲ ਸਾਹਿਬ ਆ, ਮਨੀਸ਼ ਸਿਸੋਦੀਆ ਜੈਨ ਸਾਹਿਬ ਨਾਲ। ਉਹਨੂੰ Security ਦੇਣ ਦੀ ਕੀ ਲੋੜ ਹੈ? ਉਹਨਾਂ ਨੂੰ ਘਰ ਦੇਣ ਦੀ ਕੀ ਲੋੜ ਹੈ? Punjab ਦਾ ਖਜ਼ਾਨਾ ਕਿਉਂ ਉਹਨਾਂ ਤੇ ਖਰਚਿਆ ਜਾ ਰਿਹਾ? ਕੇਜਰੀਵਾਲ ਸਾਹਿਬ ਆਪ ਸਾਲ ਡੇਢ ਸਾਲ ਉਹ ਅੰਦਰ ਰਹਿ ਕੇ ਆਏ ਆ, ਭਾਈ ਉਹਨਾਂ ਨੂੰ ਕਿਉਂ ਦਿੱਤੀ ਆ? ਮਨੀਸ਼ ਸਿਸੋਦੀਏ ਨੂੰ ਕਿਉਂ ਦਿੱਤੀ ਆ? ਜੈਨ ਨੂੰ ਕਿਉਂ ਦਿੱਤੀ ਆ? ਇਸ ਲਈ ਮੈਂ ਧੰਨਵਾਦੀ ਆ ਆਪਣਾ ਅਰੋੜਾ ਸਾਹਿਬ ਦਾ ਕਿ ਉਹ ਆਪ ਹੀ ਤਸਦੀਕ ਕਰ ਰਹੇ ਆ ਕਿ ਇਹ ਫੈਸਲੇ aam aadmi party ਦੇ ਦਫ਼ਤਰ 'ਚ ਹੋ ਰਹੇ।
ਮਜੀਠੀਆ ਸਾਹਿਬ, ਤੁਹਾਡੇ ਕੋਲ Security ਹੈ? ਉਹ ਕਹਿੰਦੇ ਸੀ ਆਫੀਸ਼ੀਅਲ ਐਸਕੋਰਟ ਹੈ, ਕੁਝ ਘਟਾਈ ਗਈ ਹੈ, ਅਸੀਂ ਵਾਪਸ ਨਹੀਂ ਲਈ।
ਇਸ ਤਰ੍ਹਾਂ ਸ਼ਨੀਵਾਰ ਇਹ ਲੌਂਗ ਵੀਕਐਂਡ ਸੀ ਕਿ ਨਹੀਂ ਸੀ?
ਜੀ।
ਮਜੀਠੀਏ ਲਈ ਤਾਂ ਇਹਨਾਂ ਨੇ ਸ਼ਨੀਵਾਰ ਨੂੰ ਦਫ਼ਤਰ ਖੋਲ੍ਹ ਲਿਆ। 29 ਤਰੀਕ ਨੂੰ 7 ਵਜੇ ਸਾਨੂੰ ਆਰਡਰ ਮਿਲੇ ਆ। ਤੁਸੀਂ ਦੱਸ ਦਿਓ, ਸੈਕਟਰੀਏਟ ਲੱਗਦਾ 29 ਤਰੀਕ ਨੂੰ? ਸ਼ਨੀਵਾਰ ਰਾਤ ਨੂੰ ਇਹ ਜਿਹੀ ਕਿਹੜੀ ਤੁਸੀਂ Security ਰਿਵਿਊ ਕਰ ਲਈ ਕਿ ਸ਼ਨੀਵਾਰ ਹੀ ਵਿਡਰਾਅ ਕਰਨੀ, ਜਦੋਂ ਅਗਲੇ ਦਿਨ ਸੰਡੇ ਆ ਔਰ ਫਿਰ ਐਤਵਾਰ ਮੰਡੇ ਦੀ ਈਦ ਆ? ਸਾਨੂੰ ਤਾਂ ਪਤਾ ਹੀ ਕੁਛ ਨਹੀਂ। Secondly, if they are reviewing ਕੀਤੀ ਆ, ਕੀਤਾ, ਦੇਖੋ, it's not a status symbol, ਨਹੀਂ ਮਿਲਣੀ ਚਾਹੀਦੀ। ਮੈਂ ਤਾਂ ਕਹਿੰਦਾ ਕਿ ਜੇ ਨਹੀਂ ਲੋੜ ਨਾ, ਉਹ ਭਾਈ ਬਿਲਕੁਲ ਧੰਨਵਾਦ ਹੈ, ਮਗਰ ਲਿਖ ਕੇ ਦੇ ਦਿਓ ਮੈਨੂੰ, ਕਿਉਂਕਿ ਅੱਜ ਤੋਂ ਮਹੀਨਾ ਪਹਿਲਾਂ ਤਾਂ ਮੇਰੇ ਘਰ ਜੇ ਕਹਿ ਕੇ ਗਏ ਆ ਸ੍ਰੀ ਅੰਮ੍ਰਿਤਸਰ ਸਾਹਿਬ, ਆਈਪੀਐਸ ਮੀਨਾ ਸਾਹਿਬ ਨੇ ਵਿਜ਼ਿਟ ਕਰਕੇ ਗਏ ਆ, ਮੈਂ ਨਾਂ ਲੈ ਰਿਹਾ, ਇਹ ਕਹਿ ਕੇ ਗਏ ਆ ਜੀ ਕੰਧਾਂ ਉੱਚੀਆਂ ਕਰੋ, CCTV ਕੈਮਰੇ ਲਵਾਓ, ਇਹਦੇ ਉੱਤੇ ਫੈਂਸਿੰਗ ਕਰਾਓ ਔਰ ਨੈਟ ਲਾਓ। ਜਦ ਇਹ ਬੰਬ ਬਲਾਸਟ ਹੋ ਰਹੇ ਸੀ, ਜਦੋਂ ਮਜੀਠੇ ਦਾ ਬੰਬ ਬਲਾਸਟ ਹੋਇਆ, ਜੈਂਤੀਪੁਰ ਹੋਇਆ, ਮਹੀਨਾ ਪਹਿਲਾਂ ਤਾਂ ਇਹ ਕਹਿ ਰਹੇ ਆ। ਫਿਰ ਮੈਨੂੰ ਇੱਕ ਚਿੱਠੀ ਲਿਖੀ ਹੈ ਕਿ ਤੁਸੀਂ ਕੋਈ ਬੁਲੇਟ ਪ੍ਰੂਫ ਗੱਡੀ ਦੀ ਤੁਹਾਡੇ ਕੋਲ ਪਰਮਿਸ਼ਨ ਦਿੱਤੀ ਗਈ ਸੀ, ਕਿਉਂਕਿ ਇੱਕ ਐਫੀਡੇਵਿਟ ਲਿਆ, ਉਹਦੀ ਆਰਸੀ ਦੀ ਕਾਪੀ ਦਿਓ। ਹਫਤਾ ਪਹਿਲਾਂ ਦੀ ਉਹ ਮੈਨੂੰ ਫੋਨ ਆਇਆ ਮੇਰੇ Security ਇੰਚਾਰਜ ਨੂੰ। ਮੇਰੇ Security ਇੰਚਾਰਜ ਨੂੰ ਪਤਾ ਹੀ ਨਹੀਂ ਵਿਚਾਰੇ ਨੂੰ ਕਿ ਬੰਦੇ ਗਏ ਕਿੱਧਰ ਤੇ ਗਏ ਕਿੱਧਰ। ਉਹ ਪੁੱਛ ਰਿਹਾ ਕਿ ਇਹਨਾਂ ਦਾ AIG ਆ ਮਨਬੀਰ ਸਿੰਘ, ਮੈਂ ਨਾਂ ਲੈ ਲੈ ਕੇ ਦੱਸ ਰਿਹਾ because ਹੋਇਆ ਕੀ, ਜਦੋਂ Security ਵਾਪਸ ਕਰਾਈ ਗਈ ਤੇ ਸ਼ਨੀਵਾਰ ਦਾ ਦਿਨ ਸੀ, ਮੇਰਾ ਪੀਏ ਹੈ ਸ਼ਲਿੰਦਰ, ਪਤਾ ਨਹੀਂ ਇੱਥੇ ਹੈ ਕਿ ਨਹੀਂ, ਉਹ ਹੈ ਨਹੀਂ ਸ਼ਾਇਦ ਇੱਥੇ। ਉਹਨੂੰ ਪੁੱਛਿਆ ਗਿਆ ਕਿ ਭਾਈ, ਮੈਂ ਉਹਨੂੰ ਪੁੱਛਿਆ ਹੋਇਆ ਕੀ, ਕਹਿੰਦਾ ਜੀ ਇਸ ਤਰ੍ਹਾਂ ਫੋਨ ਆ ਰਿਹਾ ਵੱਖ-ਵੱਖ ਬਟਾਲੀਅਨਾਂ ਤੋਂ ਕਿ ਹੁਣੇ ਪਹੁੰਚੋ ਵਾਪਸ। ਮੈਂ ਆਊਟ ਆਫ ਸਟੇਟ ਸੀ, ਮੈਂ ਆਪਦੇ ਬੱਚੇ ਨੂੰ ਮਿਲਣ ਗਿਆ ਸੀ, ਇੱਥੋਂ 4-5 ਘੰਟੇ ਦੀ ਦੂਰੀ ਤੇ ਸੀ। ਮੈਂ ਕਿਹਾ ਯਾਰ ਜੇ ਫੋਨ ਆ ਰਿਹਾ ਤੂੰ Security ਇੰਚਾਰਜ ਨੂੰ ਪੁੱਛ ਲੈ ਕੀ ਗੱਲ ਹੈ। ਉਹਨੇ ਉਹਨੂੰ ਪੁੱਛਿਆ Security ਇੰਚਾਰਜ ਨੂੰ, ਉਹ ਕਹਿੰਦਾ ਜੀ ਮੈਨੂੰ ਤਾਂ ਪਤਾ ਹੀ ਕੁਝ ਨਹੀਂ ਕਿ ਕੋਈ ਵਿਡਰਾਅ ਵੀ ਹੋਏ। ਜਿਹੜਾ ਉਹਨਾਂ ਦਾ ਬੌਸ ਹੈ Security ਦਾ, Z+ ਜਿਹੜਾ ਵੇਖ ਰਿਹਾ, ਉਹਨੂੰ ਕੁਝ ਨਹੀਂ ਪਤਾ। ਤੁਸੀਂ ਇਹ ਤੋਂ ਹੀ ਅੰਦਾਜ਼ਾ ਲਾ ਲਓ।
ਸਾਰੇ ਸਾਰੀ ਵਿਡਰਾਅ, ਸਾਰੀ ਵਿਡਰਾਅ ਹੈ Security.
ਹਾਂਜੀ, ਉਹਨੂੰ ਪਤਾ ਹੀ ਨਹੀਂ। ਮੈਂ ਉਹਨੂੰ ਬਾਰ-ਬਾਰ ਪੁੱਛਿਆ, ਕਹਿੰਦਾ ਸਰ ਮੈਂ ਤੁਹਾਨੂੰ ਤਾਂ ਦੱਸਾਂ ਜੇ ਮੇਰੇ ਕੋਲ ਕੋਈ ਆਰਡਰ ਹੋਣ, ਮੇਰੇ ਕੋਲ ਆਰਡਰ ਹੀ ਨਹੀਂ।
ਫਿਰ ਅਸੀਂ ਕਿਹਾ ਕਿ ਤੂੰ ਐਂ ਕਰ, ਮੁੰਡਿਆਂ ਨੂੰ ਫੇਰ ਫੋਨ ਆ ਗਿਆ ਬਾਹਰ ਖੜੇ, ਕਮਾਂਡੈਂਟ ਕਹਿੰਦਾ ਹੁਣੇ ਆਓ, ਨਹੀਂ ਤਾਂ ਇਹ ਕਹਿ ਤਿਆ ਜਾਊਗਾ ਕਿ ਤੁਸੀਂ ਬਾਗੀ ਹੋ ਗਏ। ਤੇ ਮੈਂ ਉਹਨੂੰ ਕਿਹਾ ਯਾਰ ਆ ਚੱਕ ਗੱਡੀ, ਮੇਰੇ ਨਾਲ ਇੱਕ ਗੱਡੀ ਸੀ, ਮੈਂ ਕਿਹਾ ਇਹਨਾਂ ਕੋਲ ਲੈ ਜਾਓ। ਕੋਈ 1 ਵਜੇ ਰਿਪੋਰਟ ਕਰ ਰਿਹਾ, ਕੋਈ 3 ਵਜੇ ਸਵੇਰੇ ਰਿਪੋਰਟ ਕਰ ਰਿਹਾ। ਤੁਸੀਂ ਮੈਨੂੰ ਦੱਸ ਦਿਓ ਇਹ ਕਿਹੜੀ ਰਿਵਿਊ ਹੋਈ ਜੀ? ਹੁਣ ਤਾਂ ਇਹ ਆ ਮੇਰੀ ਹਿਫਾਜ਼ਤ, ਇਹ ਬੜਾ ਵਫਾਦਾਰ ਆ। ਇਸ ਲਈ ਮੇਰੇ ਵੀਰੋ ਨਾ ਤੁਸੀਂ ਡਰੋ ਨਾ, ਤੁਹਾਨੂੰ ਕੁਝ ਨਹੀਂ ਕਹਿੰਦਾ। ਇਹ ਜਿੱਦਣ ਕੱਟੂ ਵੱਢੂ ਤੇ ਝਾੜੂ ਵਾਲੇ ਨੂੰ, ਭਗਵੰਤ ਮਾਨ ਨੂੰ ਨਹੀਂ ਰੱਖਿਆ। ਇਸ ਲਈ ਤੁਸੀਂ ਨਾ ਫਿਕਰ ਕਰਾ।
ਮਜੀਠੀਆ ਸਾਹਿਬ, ਇੱਕ ਵਾਰ ਹੋਰ ਕਲੀਅਰ ਕਰਨਾ ਚਾਹੁੰਦੇ ਕਿ ਇੱਕ ਵੀ Security ਤੁਹਾਡੇ ਕੋਲ ਜਿਹੜਾ ਵੀ?
ਦੇਖੋ, ਮੇਰਾ ਨਾ ਕੱਲ ਵੀ ਬੰਦਾ, ਮੈਂ ਤੁਹਾਨੂੰ ਦੱਸ ਰਿਹਾ, ਸੰਡੇ ਨੂੰ ਮਨਵੀਰ ਸਿੰਘ ਕੋਲ ਗਏ, ਫਿਰ ਮੰਡੇ ਛੁੱਟੀ ਸੀ, ਟਿਊਜ਼ਡੇ ਕੱਲ ਵੀ ਉਹ ਗਿਆ, they refuse to meet him. ਅੱਜ ਵੀ ਜਾ ਕੇ ਆਇਆ ਕਿ ਦੱਸ ਤਾਂ ਦਿਓ ਕਿ ਅਸੀਂ ਕਿਉਂਕਿ ਇਹ ਕੀ ਹੈ ਜੀ, ਕੁਝ ਬੰਦੇ ਕਮਾਂਡੈਂਟ ਤੇ ਸੀ ਤੇ ਕੁਝ ਬੰਦੇ ਨੇ ਜ਼ਿਲ੍ਹੇ ਦੇ। ਹੁਣ ਜ਼ਿਲ੍ਹੇ ਤੇ ਹਲੇ ਗਾਰਡ ਲੱਗੀ, ਇੱਥੋਂ ਦੀ ਗਾਰਡ ਰਿਮੂਵਡ ਹੈ, ਆ ਗਾਰਡ ਇੱਥੇ ਹੈ ਕੋਈ ਨਹੀਂ। ਇਹ ਮੇਰੇ ਵਾਈਫ ਦੇ ਗਨਮੈਨ ਜ਼ਰੂਰ ਇੱਥੇ ਦੋ ਤਿੰਨ, ਕਿਉਂਕਿ ਐਜ਼ ਐਮਐਲਏ ਉਹਨਾਂ ਕੋਲ ਜਿਹੜੇ ਹੋਣੇ ਆ ਉਹ ਹੈਗੇ।